ਮੇਰੇ ਨਾਲ ਟੈਲੀਫੋਨ ਲਾਈਨ ਤੇ ਅਬੋਹਰ ਤੋਂ ਜੁੜੇ ਨੇ ਮੌਜੂਦਾ ਐਮਐਲਏ ਸੰਦੀਪ ਜਾਖੜ। ਜਾਖੜ ਜੀ, ਨਮਸਕਾਰ।
ਹਾਂ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਸੰਦੀਪ, ਪਿੱਛੇ ਜੇ ਵਿਧਾਨ ਸਭਾ ਦੇ ਵਿੱਚ ਬੁੱਢਾ ਨਾਲਾ ਨੂੰ ਲੈ ਕੇ ਔਰ ਸਤਲੁਜ ਦੇ ਪਾਣੀ ਨੂੰ ਲੈ ਕੇ ਕਾਫੀ ਡਿਬੇਟ ਹੋਈ। ਉਸ ਤੋਂ ਬਾਅਦ ਵਿਧਾਨ ਸਭਾ ਦੇ ਸਪੀਕਰ ਨੇ ਇੱਕ ਕਮੇਟੀ ਦਾ ਗਠਨ ਕੀਤਾ ਵਾ, ਜਿਹਦੇ ਤੁਸੀਂ ਵੀ ਮੈਂਬਰ ਜੇ। ਸ਼ਾਇਦ ਉਹ ਬੁੱਢਾ ਨਾਲਾ ਔਰ ਘੱਗਰ ਕਮੇਟੀ ਉਹਦਾ ਨਾਮ ਆ।
ਘੱਗਰ ਕਮੇਟੀ, ਹਾਂਜੀ ਸਰ।
ਉਹਦਾ ਕੀ ਪ੍ਰੋਗਰੈਸ ਹੈ ਹੁਣ ਤੱਕ?
ਸਰ, ਪ੍ਰੋਗਰੈਸ ਉਹਦਾ ਜੇ ਮੈਂ ਦੱਸਾਂ, ਮਤਲਬ ਐਜ਼ ਪਰਸੈਂਟੇਜ ਵਾਈਜ਼, ਉਹ ਤਾਂ ਮੈਂ ਤੁਹਾਨੂੰ ਕੋਈ ਮੈਨੂੰ ਐਜ਼ ਅ ਮੈਂਬਰ ਹੋਣ ਦੇ ਨਾਤੇ ਮੈਨੂੰ ਨਹੀਂ ਪਤਾ ਪ੍ਰੋਗਰੈਸ ਕੀ ਹੈ। ਲੇਕਿਨ ਅਸੀਂ ਲਗਾਤਾਰ ਨਿਰੰਤਰ ਉੱਥੇ ਫੀਲਡ ਟ੍ਰਿਪ ਵੀ ਬਹੁਤ ਕੀਤੇ ਹੈ। ਅਸੀਂ ਫੀਲਡ ਵਿਜ਼ਿਟ ਕੀਤਾ, ਅਫਸਰਾਂ ਨਾਲ ਲਗਾਤਾਰ ਮੀਟਿੰਗ ਹੁੰਦੀ ਰਹੀ ਐਂਡ ਕਾਫੀ ਸੁਧਾਰ ਹੋਇਆ ਹੈ, ਲੇਕਿਨ ਅਨਫੋਰਚੂਨੇਟਲੀ ਅੱਜ ਵੀ, ਕਿਉਂਕਿ ਜਦੋਂ ਅਸੀਂ ਫੀਲਡ ਵਿਜ਼ਿਟ ਕਰਦੇ ਹਾਂ ਤੇ ਉਹ ਜਿਹੜਾ ਬੁੱਢਾ ਨਾਲਾ ਹੈ, ਉੱਥੇ ਸੀਚੇਵਾਲ ਜੀ ਵੀ ਬਹੁਤ ਇਨਵੋਲਵ ਹੈ ਉਹਦੇ ਵਿੱਚ, ਐਂਡ ਲੇਕਿਨ ਅੱਜ ਵੀ ਪਾਣੀ ਜਿਹੜਾ ਹੈ ਉਹ ਡਿਸਚਾਰਜ ਜਿਹੜਾ ਹੋ ਰਿਹਾ ਹੈ, ਐਫਲੂਐਂਟ ਆ ਰਹੇ, ਉਹ ਅੱਜ ਵੀ ਰੰਗ ਉਹਦਾ ਬਿਲਕੁਲ ਕਾਲਾ ਹੈ। ਐਂਡ ਉਹ ਪਾਣੀ ਜਦੋਂ ਦਰਿਆ 'ਚ ਆਂਦਾ ਹੈ, ਅਲਟੀਮੇਟਲੀ ਮਤਲਬ ਸਾਰਿਆਂ ਦਾ ਹੀ ਨੁਕਸਾਨ ਹੈ। ਐਂਡ ਜਿੰਨਾ ਪ੍ਰੋਗਰੈਸ ਹੋਣਾ ਚਾਹੀਦਾ ਸੀ, ਕਿਉਂਕਿ ਆ ਕੋਈ ਅੱਜ ਦੀ ਪ੍ਰੋਬਲਮ ਨਹੀਂ ਹੈ ਸੰਧੂ ਸਾਹਿਬ, ਆ ਮੇਰੇ ਖਿਆਲ ਤਾਂ ਅਰਸਾਂ ਦੀ ਦਿੱਕਤ ਹੈ। ਕਿੰਨੀ ਸਰਕਾਰਾਂ ਆ ਗਈ, ਚਲੀ ਗਈ, ਪਰ ਬੁੱਢਾ ਨਾਲਾ ਘੱਗਰ, ਉੱਥੇ ਜਦੋਂ ਅਸੀਂ ਲੁਧਿਆਣੇ ਦੀ ਗੱਲ ਕਰਦੇ ਹਾਂ, ਲੋਕਾਂ ਨਾਲ ਵੀ ਗੱਲ ਕਰਦੇ ਹਾਂ, ਉਹ ਪ੍ਰੋਬਲਮ ਉੱਥੇ ਦੀ ਉੱਥੇ ਹੀ ਖੜੀ ਹੈ। ਐਂਡ ਸੈਂਟਰਲ ਗਵਰਨਮੈਂਟ ਨੇ ਵੀ, ਕਿਉਂਕਿ ਪਿਛਲੇ 5 ਸਾਲਾਂ 'ਚ ਸਪੈਸ਼ਲੀ ਜਿਹੜੇ ਗਜਿੰਦਰ ਸ਼ੇਖਾਵਤ ਜੀ ਸੀਗੇ, ਵਾਟਰ ਰਿਸੋਰਸਸ ਮੰਤਰੀ ਸੀ, ਐਂਡ ਕਿਉਂਕਿ ਆ ਪਾਣੀ ਅਲਟੀਮੇਟਲੀ I think Rajasthan ਵਿੱਚ ਆਪਾਂ ਭੇਜ ਰਹੇ ਜਾ ਰਿਹਾ ਹੈ, ਤੇ ਉਹਨਾਂ ਦਾ ਵੀ ਇੰਟਰਸਟ ਸੀ, ਤੇ ਉਹਨਾਂ ਨੇ ਵੀ ਸੈਂਟਰਲ ਗਵਰਨਮੈਂਟ ਨੇ ਬਹੁਤ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਫਾਈਨੈਂਸ਼ੀਅਲ ਅਸਿਸਟੈਂਸ ਵੀ ਦਿੱਤੀ, ਮੋਨੀਟਰਿੰਗ ਵੀ ਕਰ ਰਹੇ ਹੈ, ਪਰ ਜਿੰਨਾ ਰਿਜ਼ਲਟ ਆਉਣਾ ਚਾਹੀਦਾ ਸੀ ਓਨਾ ਨਹੀਂ ਆ ਰਿਹਾ।
ਸੰਦੀਪ, ਕੀ ਲੱਗਦਾ ਵਾ ਕਿਉਂ ਰਿਜ਼ਲਟ ਨਹੀਂ ਆ ਰਿਹਾ? ਕਿਉਂਕਿ ਕਈ ਸਰਕਾਰਾਂ ਆ ਗਈਆਂ, ਕਈ ਚਲੀਆਂ ਗਈਆਂ, ਉਹਦੇ ਚ ਕਾਂਗਰਸ ਸਰਕਾਰ ਵੀ ਸੀ, ਉਸ ਵੇਲੇ ਵੀ ਪ੍ਰੋਗਰੈਸ ਕੋਈ ਨਹੀਂ ਹੋਇਆ, ਤੁਹਾਡੀ ਆਪਣੀ ਪਾਰਟੀ ਦੀ ਸਰਕਾਰ ਵੇਲੇ ਵੀ।
ਸੰਧੂ ਸਾਹਿਬ, ਮੇਰੀ ਜਿਹੜੀ ਨਿੱਜੀ, I could be wrong, ਮੇਰੀ ਜਿਹੜੀ ਨਿੱਜੀ ਰਾਏ ਹੈ, ਨਿੱਜੀ ਸੋਚ ਹੈ, ਇੱਕ ਸਾਲ ਕਮੇਟੀ 'ਚ ਰਹਿ ਕੇ, ਅਫਸਰਾਂ ਨਾਲ ਗੱਲ ਕਰਕੇ, ਇੰਡਸਟਰੀਅਲਿਸਟ ਨਾਲ ਗੱਲ ਕਰਕੇ, ਸਾਰਿਆਂ ਦਾ ਪੱਖ ਸੁਣ ਕੇ, ਮੇਰੀ ਜਿਹੜੀ ਰਾਏ ਹੈ, ਆਈ ਮੀਨ ਓਪੀਨੀਅਨ ਹੈ, ਇੱਕ ਤਾਂ ਜਿਹੜੀ ਵੱਡੀ ਇੰਡਸਟਰੀ ਹੈ, ਉਹਨਾਂ ਨੇ ਤਾਂ ਕਾਫੀ ਹੱਦ ਤੱਕ ਉਹਨਾਂ ਦਾ ਜਿਹੜਾ ਡਿਸਚਾਰਜ ਹੈ ਉਹ ਨਹੀਂ ਹੁੰਦਾ, ਕਿਉਂਕਿ ਉਹ ਉਹਨਾਂ ਦੇ ਆਪ ਦੇ ਐਸਟੀਪੀ ਪਲਾਂਟ ਲੱਗੇ ਹੈ ਤੇ ਉੱਥੇ ਜਿਹੜੇ ਕਾਮਨ ਪਲਾਂਟ ਵੀ ਲੱਗਦੇ ਹੈ, ਜਿਵੇਂ ਇੰਡਸਟਰੀਅਲ ਹੱਬ ਦੇ ਵਿੱਚ ਲੱਗਿਆ, ਉਹਦੇ ਵਿੱਚ ਉਹਦੀ ਖਰਚੇ ਦੀ ਵੀ ਸ਼ੇਅਰਿੰਗ ਹੈ, ਥੋੜਾ ਪੈਸਾ ਇੰਡਸਟਰੀਅਲਿਸਟ ਦਿੰਦੇ ਹੈ, ਥੋੜੀ ਸਰਕਾਰ ਦਿੰਦੀ ਹੈ। ਉਸ ਸੈਕਟਰ ਦੇ ਵਿੱਚ ਤਾਂ ਕਾਫੀ ਹੱਦ ਤੱਕ ਕੰਟਰੋਲ ਹੋਇਆ, ਲੇਕਿਨ ਜਿਹੜਾ ਅਨਆਰਗੇਨਾਈਜ਼ਡ ਸੈਕਟਰ ਹੈ, ਜਿਹੜਾ ਡਾਈਂਗ ਸੈਕਟਰ ਹੈ, ਜਿਹੜੀ ਛੋਟੀ ਛੋਟੀ ਮਾਈਕਰੋ ਘਰਾਂ ਦੇ ਵਿੱਚ ਇੰਡਸਟਰੀ ਲੱਗੀ ਹੈ, ਉਹ ਨਾ ਤਾਂ ਕਿਸੇ ਦਾਇਰੇ ਦੇ ਵਿੱਚ ਹੈ, ਉਹ ਮਤਲਬ ਐਂਡ ਉਹ ਵੇਸਟ ਅੱਜ ਵੀ, ਐਂਡ ਈਵਨ ਲੁਧਿਆਣੇ ਸ਼ਹਿਰ ਦਾ ਜਿਹੜਾ ਸੀਵੇਜ ਦਾ ਪਾਣੀ ਹੈ, ਉਹ ਕਾਫੀ ਹੱਦ ਤੱਕ ਟਰੀਟ ਹੋ ਰਿਹਾ ਹੁਣ, ਮਤਲਬ I think 70-80% ਤੱਕ ਟਰੀਟ ਹੋਣਾ ਸ਼ੁਰੂ ਹੋ ਗਿਆ। ਲੇਕਿਨ ਆ ਜਿਹੜਾ ਇੰਡਸਟਰੀਅਲ ਵੇਸਟ ਹੈ, ਇਹਦੇ ਉੱਤੇ, ਐਂਡ ਜਦੋਂ ਅਸੀਂ ਜਾਂਦੇ ਉੱਥੇ, ਕਈ ਵਾਰੀ ਜਦੋਂ ਸਾਈਟ ਤੇ ਮੀਟਿੰਗ ਹੁੰਦੀ ਹੈ, ਲੋਕ ਦੱਸ ਦਿੰਦੇ ਕਿ ਜੀ ਤੁਹਾਡੀ ਮੀਟਿੰਗ ਸੀ, ਇਸ ਕਰਕੇ 3 ਦਿਨ ਤੋਂ ਹੀ ਪਾਣੀ ਦਾ ਲੈਵਲ ਡਾਊਨ ਆ ਗਿਆ। ਐਂਡ ਜਿਹੜੀ ਯੂਨਿਟ ਹੈਗੀ ਹੈ, ਉਹ ਆਪਣਾ ਕਈ ਐਸਟੀਪੀ ਪਲਾਂਟ ਇੰਡਸਟਰੀਅਲਿਸਟ ਨਾਲ ਜਦੋਂ ਗੱਲ ਕਰਦੇ ਆ, ਇੱਕ ਪੁਆਇੰਟ ਜਿਹੜਾ ਆਉਂਦਾ ਵੀ ਆ ਮਹਿੰਗਾ ਬਹੁਤ ਹੈ, it is very expensive plant ਚਲਾਉਣਾ, ਪਲਾਂਟ ਨੂੰ ਚਲਾਉਣਾ।
ਹਾਂ ਹਾਂ
ਤੇ ਬਹੁਤ ਸਾਰੇ ਪਲਾਂਟ ਹੈਗੇ ਹੈ, ਲੇਕਿਨ ਉਹ ਚੱਲ ਨਹੀਂ ਰਹੇ। ਸਿਰਫ ਜਦੋਂ ਟੀਮ ਆਂਦੀ ਹੈ ਚੈੱਕ ਕਰਨ, ਇੰਸਪੈਕਸ਼ਨ ਕਰਨ, ਉਸ ਟਾਈਮ ਉਹ ਚਲਾ ਲੈਂਦੇ ਆ, ਉਹ ਫਿਰ ਬੰਦ ਕਰ ਦਿੰਦੇ। ਤੇ ਇਹ ਮਤਲਬ ਇਸ਼ੂਜ਼ ਹੈਗੇ।
ਤੁਹਾਡਾ ਜਿਹੜਾ ਹਲਕਾ ਵਾ ਜਾਖੜ ਸਾਹਿਬ, ਉਹ ਇੱਕ ਤਰੀਕੇ ਨਾਲ ਪੰਜਾਬ ਦਾ ਟੇਲ ਐਂਡ ਹੀ ਆ ਅਬੋਹਰ। ਉੱਥੇ ਨਹਿਰਾਂ ਦਾ ਪਾਣੀ ਸਿਰਫ ਆਪਾਂ ਖੇਤੀਬਾੜੀ ਵਾਸਤੇ ਇਸਤੇਮਾਲ ਨਹੀਂ ਕਰਦੇ, ਪੀਂਦੇ ਵੀ ਆ।
ਹਾਂਜੀ
ਸੋ ਕਿੰਨਾ ਕੁ ਪਾਣੀ ਗੰਧਲਾ ਵਾ ਜਾਂ ਪੀਣ ਯੋਗ ਆ?
ਹਾਂਜੀ। ਸੰਧੂ ਸਾਹਿਬ, ਆ ਮੈਂ ਤੁਹਾਨੂੰ ਜੇ ਕਈ ਵਾਰ ਸਪੈਸ਼ਲੀ ਜਦੋਂ ਸਾਡੀ ਜਿਵੇਂ ਨਹਿਰਾਂ ਦੀ ਬੰਦੀ ਆਉਂਦੀ ਹੈ, ਸਫਾਈ ਵਾਸਤੇ ਬੰਦੀ ਜਦੋਂ ਆਉਂਦੀ ਹੈ 15 ਦਿਨ ਦੀ, ਮਹੀਨੇ ਦੀ, ਤੇ ਉਹਦੇ ਬਾਅਦ ਜਦੋਂ ਪਾਣੀ ਛੱਡਦੇ ਹੈ, ਤੇ ਬਹੁਤ ਅਕਸਰ ਕਈ ਵਾਰੀ ਵਾਟਰ ਵਰਕਸ ਮਤਲਬ ਡਿਪਾਰਟਮੈਂਟ ਉਹ ਐਡਵਾਈਜ਼ਰੀ ਜਾਰੀ ਕਰਦਾ ਵੀ ਜਿੰਨੇ ਵੀ ਵਾਟਰ ਵਰਕਸ ਦੇ ਮੋਗੇ ਹੈ, ਤੁਸੀਂ 2-3 ਦਿਨ ਬੰਦ ਕਰ ਲਓ, ਕਿਉਂਕਿ ਇੰਨਾ ਉਹ ਪਾਣੀ ਕਾਲਾ ਹੁੰਦਾ ਹੈ, ਮਤਲਬ ਉਹਦੇ ਵਿੱਚ ਇੰਨੇ ਪੋਲਿਊਟੈਂਟ ਹੁੰਦੇ, ਇਵੈਂਚੁਅਲੀ ਉਹਦੇ ਬਾਅਦ ਕਲੀਅਰ ਹੋ ਜਾਂਦਾ ਹੈ।
ਹੂੰ ਜੀ ਹੂੰ ਹੂੰ ਹੂੰ
ਲੇਕਿਨ ਆਹ ਹਕੀਕਤ ਹੈ। ਜਿਵੇਂ ਤੁਸੀਂ ਗੱਲ ਕੀਤੀ, ਸਾਡੇ ਏਰੀਏ ਦੇ ਵਿੱਚ ਅਨਫੋਰਚੂਨੇਟਲੀ ਅਗੇਨ ਕਿਉਂਕਿ ਹੇਠਲਾ ਪਾਣੀ ਜਿਹੜਾ ਹੈ ਉਹ ਪੀਣ ਯੋਗ ਨਹੀਂ ਹੈ, ਤੇ ਅਸੀਂ ਤਾਂ ਟੋਟਲੀ ਨਹਿਰ ਦੇ ਉੱਤੇ ਮਤਲਬ ਡਿਪੈਂਡ ਕਰਦੇ ਹਾਂ, ਪੀਣ ਵਾਸਤੇ ਵੀ ਤੇ ਖੇਤੀ ਵਾਸਤੇ ਵੀ।
ਜੀ ਜੀ
ਤਾਂ ਬਹੁਤ ਵੱਡੀ ਪ੍ਰੋਬਲਮ ਹੈ। ਇੱਕ ਇਹਦੇ ਵਿੱਚ ਮੈਂ ਇੱਕ ਹੋਰ ਤੁਹਾਨੂੰ ਦੱਸਣਾ ਚਾਹੂੰਗਾ, ਤੁਸੀਂ ਅਬੋਹਰ ਦੀ ਗੱਲ ਕੀਤੀ, ਜਿਵੇਂ ਸਾਡਾ ਅਬੋਹਰ ਦਾ ਐਸਟੀਪੀ ਪਲਾਂਟ ਹੈ, it is a modern plant, ਲੇਕਿਨ ਉਹਨੂੰ ਚਲਾਉਣ ਵਾਸਤੇ ਸਰਕਾਰ ਕੋਲੇ ਪੈਸੇ ਹੈ ਨਹੀਂ, ਜਿਹਨੂੰ ਅੱਗੇ ਦਿੱਤਾ ਹੋਇਆ ਹੈ, ਕਿਉਂਕਿ ਉਹ ਕਈ ਵਾਰੀ ਐਨਜੀਟੀ ਦੀ ਇੱਕ ਉਹ ਟ੍ਰਿਬਿਊਨਲ ਬਣਿਆ ਹੋਇਆ ਹੈ।
ਹਾਂ ਜੀ ਹੂੰ ਹੂੰ
ਅਗੇਨ ਫਸਟ ਹੈਂਡ ਮੇਰਾ ਐਕਸਪੀਰੀਅੰਸ ਹੈ, ਜਦੋਂ ਟ੍ਰਿਬਿਊਨਲ ਨੇ ਆਉਣਾ ਹੁੰਦਾ ਤੇ ਉਹ ਹਫਤੇ ਪਹਿਲੇ ਚਲਾ ਲੈਂਦੇ ਆ, ਸਾਰੇ ਸੈਂਪਲ ਪਾਸ ਹੋ ਜਾਂਦੇ ਆ, ਉਹਦੇ ਬਾਅਦ ਉਹ ਪਲਾਂਟ ਹੀ ਬੰਦ ਕਰ ਦਿੰਦੇ। Then it is directly ਉਹ ਅਨਟ੍ਰੀਟਡ, ਜਿਹੜੇ ਸ਼ਹਿਰ ਦਾ ਪਾਣੀ ਹੈ ਸੀਵੇਜ ਦਾ, ਉਹ ਅਨਟ੍ਰੀਟਡ ਖੇਤਾਂ 'ਚ ਜਾ ਰਿਹਾ।
ਉਹ
ਉਹ it is a fact, ਉਹ ਹਕੀਕਤ ਹੈ। ਤੇ ਜੇ ਅਬੋਹਰ 'ਚ ਐਵੇਂ ਹੋ ਰਿਹਾ ਤਾਂ ਆਮ ਸ਼ੋਰ ਹੋਰ ਸ਼ਹਿਰਾਂ 'ਚ ਵੀ ਹੋ ਰਿਹਾ ਹੋਣਾ।
ਸੰਦੀਪ, ਇਹੋ ਹੀ ਪਾਣੀ ਰਾਜਸਥਾਨ ਦੇ ਕੁਝ ਇਲਾਕਿਆਂ 'ਚ ਵੀ, ਗੰਗਾਨਗਰ, ਹਨੂਮਾਨਗੜ੍ਹ ਵਗੈਰਾ 'ਚ ਵੀ ਜਾਂਦਾ ਵਾ। ਉੱਥੋਂ ਵੀ ਤੁਹਾਨੂੰ ਲੋਕੀ ਤੁਹਾਡੇ ਰਿਸ਼ਤੇਦਾਰ ਹੋਣਗੇ ਜਾਂ ਵਾਕਫ ਹੋਣਗੇ।
ਹਾਂਜੀ
ਪਿੰਡਾਂ ਦੇ ਲੋਕ ਜਿਹੜੇ ਨੇ ਉਹ ਕਿੰਨਾ ਕੁ ਖਫਾ ਨੇ ਇਸ ਪਾਣੀ ਗੰਧਲੇ ਹੋਣ ਕਰਕੇ?
ਹਾਂਜੀ। ਨਹੀਂ ਸੰਧੂ ਸਾਹਿਬ, ਖਫਾ ਤਾਂ ਲੋਕ ਤਾਂ ਬਹੁਤ ਖਫਾ ਜੀ। ਜਦੋਂ ਵੀ ਮੈਂ ਕੋਈ ਪਰਸਨਲ ਵਿਜ਼ਿਟ, ਅਸੀਂ ਵੀ ਜਦੋਂ ਗੰਗਾ ਨਗਰ, ਹਨੂਮਾਨਗੜ੍ਹ ਏਰੀਆ 'ਚ ਜਾਂਦੇ ਆ ਤੇ ਲੋਕੀ ਇਸ ਮੁੱਦਾ ਵੀ ਉਠਾਉਂਦੇ ਆ, ਸਾਨੂੰ ਉਲਾਂਭਾ ਵੀ ਦਿੰਦੇ ਵੀ ਤੁਸੀਂ ਪੰਜਾਬ ਵਾਲੇ ਕਿਹੜਾ ਪਾਣੀ ਭੇਜ ਰਹੇ ਹੋ।
ਹੂੰ ਹੂੰ
ਲੇਕਿਨ ਇਹਦੇ ਵਿੱਚ ਸੰਧੂ ਸਾਹਿਬ, ਜਿੰਨਾ ਕੁ ਅਗੇਨ ਮੈਂ ਗੱਲ ਕਰਾਂ, ਅਸੀਂ ਸਿਆਸੀ ਲੋਕ, ਅਸੀਂ ਚੁਣੇ ਹੋਏ ਨੁਮਾਇੰਦੇ ਜਦੋਂ ਅਸੀਂ ਜਾਂਦੇ ਆ, ਮੇਰਾ ਮੰਨਣਾ ਹੈ ਜਿੰਨਾ ਕੁ ਵੱਡਾ ਇਸ਼ੂ ਆ ਹੋਣਾ ਚਾਹੀਦਾ। ਲੋਕ ਸਵਾਲ ਜਵਾਬ ਜਦੋਂ ਤੱਕ ਨਹੀਂ ਕਰਨਗੇ, ਦਬਾਅ ਰਿਪਰੈਜ਼ੈਂਟੇਟਿਵ ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਤੇ ਨਹੀਂ, ਥੱਲੋਂ ਨਹੀਂ ਬਣੂਗਾ।
ਹੂੰ ਹੂੰ
ਕਿਉਂਕਿ ਹੁਣ ਮਗਰ ਐਮਪੀ ਦਾ ਇਲੈਕਸ਼ਨ ਹੋਏ ਆਪਣੇ ਪੂਰੇ ਪੰਜਾਬ 'ਚ ਐਂਡ ਪੂਰੇ ਡਿਸਕੋਰਸ ਦੇ ਵਿੱਚ ਮੈਂ ਤਾਂ ਕਿੱਥੇ ਹੀ 13 13 ਹਲਕਿਆਂ 'ਚ ਮੈਂ ਤਾਂ ਕਿੱਥੇ ਹੀ ਨਹੀਂ ਸੁਣੀ ਕਿਸੇ ਨੇ ਪਾਣੀ ਦੀ ਗੱਲ ਕੀਤੀ, ਕਿਸੇ ਨੇ ਪੋਲਿਊਸ਼ਨ ਦੀ ਗੱਲ ਕੀਤੀ, ਕਿਸੇ ਨੇ ਆਪਾਂ ਕੀ ਪੀ ਰਹੇ ਆਪਣੇ ਪੈਲੀਏ ਕਿਵੇਂ ਦਵਾਈਆਂ ਨਾਲ, ਫਰਟੀਲਾਈਜ਼ਰ ਨਾਲ।
ਜੀ।
ਆਪਾਂ ਮਤਲਬ ਕਿਸੇ ਪੋਲੀਟੀਕਲ ਪਾਰਟੀ ਨੇ, ਕਿਸੇ ਲੀਡਰ ਨੇ ਕੋਈ ਆ ਤੇ ਨਾ ਹੀ ਕੋਈ ਲੋਕਾਂ ਨੇ ਇਹਦੀ ਕੋਈ ਚਰਚਾ ਕੀਤੀ। ਸੋ ਮਤਲਬ ਕਈ ਵਾਰ ਡਰ ਵੀ ਲੱਗਦਾ ਵੀ ਆਪਾਂ ਨੂੰ ਸਾਰਿਆਂ ਨੂੰ ਪਤਾ ਆਪਾਂ ਕੀ ਪੀ ਰਹੇ ਹਾਂ, ਲੇਕਿਨ ਵਾਈ ਲੋਕ ਕਿਉਂ ਨਹੀਂ, ਉਹਦਾ ਮਤਲਬ ਮੁੱਦਾ ਕਿਉਂ ਨਹੀਂ ਬਣ ਰਿਹਾ, ਉਹ ਵੀ ਸੋਚਣ ਵਾਲੀ ਗੱਲ ਹੈ।
ਵੈਸੇ ਅੱਗੇ ਨਾਲੋਂ ਜਾਖੜ ਸਾਹਿਬ ਫਰਕ ਤੇ ਪਿਆ ਵਾ ਕਾਫੀ। ਜਿਹੜੇ ਗੈਰ ਸਰਕਾਰੀ ਸੰਸਥਾਵਾਂ ਵਾ, NGOs ਆ, ਉਹ ਹੁਣ ਉਪਰਾਲਾ ਕਰ ਰਹੇ ਆ, ਜਿਵੇਂ PAC ਲੁਧਿਆਣੇ 'ਚ ਕਰ ਰਹੀ ਆ, ਫਿਲਮਾਂ ਵੀ ਬਣੀਆਂ, ਡਾਕੂਮੈਂਟਰੀਜ਼ ਵੀ ਬਣੀਆਂ ਵਾ।
ਹਾਂਜੀ।
ਸੋ ਤੁਹਾਨੂੰ ਲੱਗਦਾ ਵਾ ਵੀ ਇਹਦਾ ਕੋਈ ਹੌਲੀ ਹੌਲੀ ਫਰਕ ਪਊਗਾ ਜਾਂ ਤੁਹਾਨੂੰ ਕੀ ਲੱਗਦਾ ਹੋਰ ਕੀ ਕਰਨ ਦੀ ਲੋੜ ਹੈ?
ਨਹੀਂ, ਹੋਰ ਆਈ ਇਹ ਜਿਹੜੇ ਮੈਸੇਜ ਹੈ ਆ ਡਾਕਟਰ, ਮਤਲਬ ਲੋਕਾਂ ਤੱਕ ਗੱਲ ਪਹੁੰਚਾਉਣ ਦੀ ਤੇ ਲੋਕਾਂ ਨੂੰ ਮੋਟੀਵੇਟ ਕਰਨਾ ਪੈਣਾ ਵੀ ਆ ਇਹਨੂੰ ਆਪਾਂ ਮੁੱਦਾ ਬਣਾਈਏ।
ਓਕੇ।
It is equally important as job creation. ਆਪਾਂ ਮਤਲਬ ਇਹਦੀ ਗੱਲ, ਅੱਜ ਨਸ਼ੇ ਦੀ ਆਪਾਂ ਗੱਲ ਕਰ ਰਹੇ ਹਾਂ ਵੀ ਪੰਜਾਬ ਦੇ ਵਿੱਚ ਨਸ਼ਾ ਜਵਾਨੀ ਨੂੰ ਬਰਬਾਦ ਕਰ ਰਿਹਾ, ਪਰ ਮੇਰੇ ਹਿਸਾਬ ਨਾਲ ਆ ਗੰਦਾ ਪਾਣੀ ਵੀ ਇਕੁਅਲੀ ਮਤਲਬ ਬਰਬਾਦੀ ਦਾ ਕਿੰਨੇ ਜਿਹੜਾ ਕੈਂਸਰ ਦਾ ਹੈ।
ਹੂੰ ਹੂੰ ਸ਼ੋਰ ਸ਼ੋਰ।
ਤੁਸੀਂ ਜਿਵੇਂ ਦੱਸਿਆ, ਸਾਡੇ ਇੱਥੋਂ ਤਾਂ ਬੀਕਾਨੇਰ ਤਾਂ ਮਤਲਬ ਹੁਣ ਆਪਣੇ ਇੱਥੇ ਸੰਗਰੂਰ ਤੇ ਬਠਿੰਡੇ ਕੈਂਸਰ ਦਾ ਇਲਾਜ ਹੋਣ ਲੱਗਿਆ ਹੈ, ਪਰ ਇਸ ਤੋਂ ਪਹਿਲਾਂ ਤਾਂ ਟ੍ਰੇਨਾਂ ਭਰ ਭਰ ਕੇ ਉੱਥੇ ਜਾ ਰਹੀ ਸੀ।
ਹੂੰ
ਸੋ ਉਹਦੇ ਵਿੱਚ ਵੀ this is a factor. ਮੈਨੂੰ ਨਹੀਂ ਪਤਾ ਵੀ ਕਿੰਨਾ ਕੁ ਹੈ, ਲੇਕਿਨ ਇੱਕ ਕੈਂਸਰ ਦਾ ਵਜ੍ਹਾ, ਇੱਕ ਵੱਡੀ ਵਜ੍ਹਾ ਆ ਵੀ ਹੈ। ਐਂਡ ਦੂਜਾ, ਆਪਾਂ ਅੱਜ ਵੀ ਆਪਣੀ ਨਹਿਰਾਂ ਦੇ ਵਿੱਚ, ਮੈਂ ਇੱਥੇ ਅਸੀਂ ਕੈਂਪੇਨ ਚਲਾ ਰੱਖੀ ਆ ਅਬੋਹਰ ਦੇ ਵਿੱਚ ਕਾਫੀ ਟਾਈਮ ਤੋਂ, ਅਸੀਂ ਲੋਕਾਂ ਨੂੰ ਐਜੂਕੇਟ ਕਰਦੇ ਵੀ ਨਹਿਰ ਦੇ ਵਿੱਚ ਆਪਾਂ ਕਿੰਨੀ ਗੰਦਗੀ ਸੁੱਟ ਰਹੇ ਹਾਂ।
ਹੂੰ ਜੀ।
ਮਤਲਬ ਪਿੰਡਾਂ ਦੇ ਵਿੱਚ, ਹਰ ਪਿੰਡ ਦੇ ਵਿੱਚ ਜਦੋਂ ਤੁਸੀਂ ਐਂਟਰੀ ਕਰੋਗੇ, ਲੋਕੀ ਕਈ ਵਾਰ ਉੱਥੇ ਲੀੜੇ ਧੋਂਦੇ ਆ, ਕੱਪੜੇ ਧੋਂਦੇ ਆ, ਤੇ ਉਹੀ ਪਾਣੀ ਮਤਲਬ ਧੋ ਕੇ ਉਹੀ ਸਾਬਣ ਨਾਲ ਹੀ ਖਾਲੇ ਤੇ ਸਿੱਟਤਾ ਐਂਡ ਅਲਟੀਮੇਟਲੀ ਕੋਈ ਪਾਣੀ ਵਾਟਰ ਵਰਕਸ ਤੇ ਜਾ ਰਿਹਾ, ਕੋਈ ਹਰ ਬੰਦੇ ਦੇ ਘਰ ਤੇ ਆ ਰਿਹਾ।
ਹੂੰ
ਸੋ ਅਵੇਅਰਨੈਸ ਦਾ ਵੀ ਆਪਾਂ ਨੂੰ ਇੱਕ ਵੱਡੇ ਪੱਧਰ ਤੇ ਇਹਨੂੰ ਲੈ ਕੇ ਜਾਣਾ ਪੈਣਾ ਵੀ ਆ ਮਤਲਬ ਸਾਰੇ ਹਰ ਇੱਕ ਬੰਦੇ ਨੂੰ, ਚਾਹੇ ਕਿਸੇ ਪਾਰਟੀ ਦਾ ਹੋਵੇ, ਕਿਸੇ ਧਰਮ ਦਾ ਹੋਵੇ, ਕੋਈ ਉਹਦੀ ਸੋਚ ਹੋਵੇ, ਲੇਕਿਨ it is affecting everyone.
ਬਿਲਕੁਲ ਠੀਕ ਹੈ Sandeep, thank you very much, ਤੁਸੀਂ ਸਮਾਂ ਕੱਢਿਆ। ਮਿਹਰਬਾਨੀ, ਮਿਹਰਬਾਨੀ।
Thank you Sandhu sahib.